ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਸਤਿ ਸ੍ਰੀ ਅਕਾਲ, ਮੈਂ ਹਾਂ ਬਲਵੀਰ ਸਿੰਘ ਚੱਠਾ। ਤੁਸੀਂ ਦੇਖ ਰਹੇ ਹੋ ਸਾਡਾ YouTube channel. ਅੱਜ ਦਾ ਵਿਸ਼ਾ ਆਪਾਂ ਜੋ ਮੰਨ ਲਓ ਬਿਨਾਂ ਕੱਦੂ ਤੋਂ ਅਤੇ ਔਰਗੈਨਿਕ ਖੇਤ ਵਿੱਚ ਆਪਾਂ ਸਪਰੇਅ ਦੀ ਕਰਨੀ ਹੈ ਅੱਜ, ਉਹ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀ ਆਪਾਂ ਵਰਮੀ ਬਾਸ ਤੋਂ ਤਿਆਰ ਕੀਤੀ ਹੋਈ ਹੈ। ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਉਹਦੇ ਬਾਰੇ। ਹਾਂਜੀ, ਉਹ ਸਾਹਮਣੇ ਦੇਖੋ, ਟਿੱਲੂ ਲੈ ਕੇ ਆਇਆ ਪੰਪ ਚੱਕ ਕੇ। ਇਹਦੀ ਆਪਾਂ ਹੁਣ ਸਪਰੇਅ ਕਰਾਂਗੇ। ਇੱਧਰੋਂ ਖਾਲ ਚੋਂ ਪਾਣੀ ਆਉਂਦਾ, ਇਹਦੇ ਨਾਲ ਫਿਰ ਪੰਪ ਤੇ ਜੋ ਵੀ ਵਰਮੀ ਬਾਸ ਆ ਉਹ ਪਾ ਕੇ ਆਪਾਂ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ। ਇੱਧਰਲੇ ਪਾਸੇ ਆਪਣੀ ਆਹ ਕੈਮੀਕਲ ਵਾਲੀ ਖਾਦ ਨਾ, ਕੈਮੀਕਲ ਖਾਦ ਵਾਲੀ ਇਹ ਜੀਰੀ ਲਾਈ ਹੋਈ ਹੈ ਇੱਕ ਸੌ ਦਸ। ਆਹ ਆਪਣੀ ਦੂਜੇ ਪਾਸੇ ਆ ਪੰਦਰਾਂ ਸੌ ਨੌ, ਇਹ ਵੀ ਕੈਮੀਕਲ ਵਾਲੀ ਹੈ। ਆਹ ਜਿਹੜੀ ਹੈ ਸਾਹਮਣੇ ਦਿਖਦੀ, ਇਹ ਹੈ ਔਰਗੈਨਿਕ, ਜੋ ਆਪਾਂ ਮੰਨ ਲਓ ਵੀ ਵਰਮੀ ਕੰਪੋਸਟ ਨਾਲ ਤਿਆਰ ਕਰਿਆ ਹੋਇਆ ਖੇਤ ਹੈ। ਤੁਹਾਨੂੰ ਦੱਸਿਆ ਵੀ ਦੀ ਵੀ ਪਿੱਛੇ ਇਹਦੇ ਵਿੱਚ ਆਪਾਂ ਨੇ ਕਣਕ ਵੀ ਬੀਜੀ ਦੀ, ਉਹਦੇ ਬਾਰੇ ਤੁਹਾਨੂੰ ਪਿਛਲੀਆਂ ਵੀਡੀਓ 'ਚ ਦੱਸਿਆ ਦੀ। ਹੁਣ ਅੱਜ ਦੀ ਜੋ ਵੀ ਹੋਊਗਾ ਉਹ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਸਾਹਮਣੇ ਟਿੱਲੂ ਹੁਣ ਇਹ 'ਚ ਪਾਣੀ ਪਾ ਰਿਹਾ ਪੰਪ 'ਚ। ਟਿੱਲੂ, ਆਹ ਇਹ ਇਹਨਾਂ 'ਚੋਂ ਥੋੜ੍ਹਾ ਥੋੜ੍ਹਾ ਕਰਕੇ ਪਹਿਲਾਂ ਪਾ ਲੈ। ਇਹ 'ਚ ਪਾ ਰਹੇ ਹਾਂ ਆਪਾਂ ਲੱਸੀ ਅਤੇ ਹਲਦੀ ਦਾ ਘੋਲ, ਇੱਕ ਵਰਮੀ ਬਾਸ, ਇਹ ਤਿੰਨਾਂ ਚੀਜ਼ਾਂ ਰਲਾ ਕੇ ਆਪਾਂ ਇਹ ਤੋਂ ਤਿਆਰ ਕਰਾਂਗੇ। ਆ ਵਰਮੀ ਬਾਸ ਪਾ ਰਹੇ ਨੇ। ਇਹ ਆਪਣੀ ਠੰਡੇ ਵਾਲੀ ਬੋਤਲ 'ਚ ਭਰੀਆਂ ਹੋਈਆਂ ਨੇ ਇਹ, ਇਸ ਕਰਕੇ ਤੁਹਾਨੂੰ ਲੱਗਦਾ ਹੋਊਗਾ ਵੀ ਠੰਡੇ ਬੋਤਲ। ਆਹ ਲੱਸੀ ਪਾਈ ਹੋਈ ਆ, ਲੱਸੀ ਵੀ ਆਪਣੀ ਪੁਰਾਣੀ, ਕਾਫੀ ਪੈਂਤੀ ਚਾਲੀ ਦਿਨਾਂ ਤੋਂ ਪੁਰਾਣੀ ਹੈ ਲੱਸੀ ਇਹ, ਜਿਹੜੀ ਆਪਾਂ ਨੇ ਯੂਜ਼ ਕਰਨੀ ਹੈ ਇਹਦੇ ਵਿੱਚ।
ਹੋਰ ਪਾ ਲਾ, ਹੋਰ ਪਾ ਲਾ, ਚਾਰ ਪੰਪ ਕਰ ਲਈ। ਬਾਕੀ ਦੇ ਦਿਖਾਉਂਦੇ ਆ ਤੁਹਾਨੂੰ, ਜੁੜੇ ਰਹੋ ਸਾਡੇ ਨਾਲ। ਲਓ ਜੀ, ਕਰਤੀ ਸਟਾਰਟ ਸਪਰੇਅ ਕਰਨੀ। ਇਹ ਆਪਣਾ ਆਹ ਖੇਤ ਇੱਕ ਕਿੱਲੇ ਦਾ ਇਹ ਇਹ ਸਾਰੇ ਹੀ ਆਪਾਂ ਨੇ ਵਰਮੀ ਬਾਸ ਨਾਲੇ ਤੁਹਾਨੂੰ ਪਤਾ ਹੀ ਹੈ ਇਹ ਤਿਆਰ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਹੋਰ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਪਾ ਰਹੇ, ਸਿਰਫ ਇੱਕ ਕੱਖਾਂ ਵਾਲੀ ਦਵਾਈ ਪਾਈ ਹੈ ਆਪਾਂ ਨੇ। ਉਹ ਵੀ ਆਪਾਂ ਨੂੰ ਇਹ ਲੱਗਦਾ ਸੀ ਵੀ ਕੱਖ ਜ਼ਿਆਦੇ ਹੋ ਗਏ, ਫਿਰ ਆਪਣੇ ਵੱਸ 'ਚ ਨਹੀਂ ਆਉਣੇ, ਗਡਾਈ ਗਡੂਈ ਕਰਾਉਣੀਆਂ ਕਾਫੀ ਔਖੀਆਂ ਨੇ, ਇਸ ਕਰਕੇ ਕੱਖਾਂ ਵਾਲੀ ਦਵਾਈ ਇਕੱਲੀ ਪਾਈ ਹੈ। ਇਹ ਖੇਤ ਆਪਣਾ ਇੱਥੇ ਤੱਕ ਆ, ਸਾਹਮਣੇ ਤੱਕ। ਇਹਦੇ ਵਿੱਚ ਆਪਾਂ ਨੇ ਪਿੱਛੇ ਇੱਕ ਨਾਲ ਰੂੜੀ ਖਾਦ ਪਾਈ ਤੀ। ਰੂੜੀ ਖਾਦ ਪਾਉਣ ਤੋਂ ਬਾਅਦ ਸਾਡਾ ਵਿਚਾਰ ਆਇਆ ਤੇ ਵਾਹੁਣ ਤੋਂ ਬਾਅਦ ਵੀ ਇਹਨੂੰ ਲੇਜ਼ਰ ਕਰਾ ਦਈਏ। ਲੇਜ਼ਰ ਹੋਣ ਨਾਲ ਥੋੜ੍ਹੇ ਜਿਹੇ ਡਲੇ ਜਿਹੇ ਇਕੱਠੇ ਹੋ ਗਏ ਤੇ ਉਹ ਸਾਹਮਣੇ ਦਿਖਦੇ ਨੇ, ਉੱਥੇ ਥੋੜ੍ਹੀ ਜਿਹੀ ਕਾਲੀ ਜ਼ਿਆਦਾ ਖੜ੍ਹੀ ਹੈ ਕਿਉਂਕਿ ਖਾਦ ਦਾ ਫਰਕ ਪੈਂਦਾ। ਆਹ ਦੇਖੋ, ਇਹ ਹੋ ਰਹੀ ਹੈ ਸਪਰੇਅ। ਬਾਕੀ ਇਹਦੇ ਵਿੱਚ ਆਪਾਂ ਨੇ ਹੁਣ ਤੱਕ ਬਸ ਇਹੀ ਚੀਜ਼ਾਂ ਪਾਈਆਂ ਨੇ। ਇਹ ਅੱਜ ਆਪਾਂ ਨੇ ਲੱਸੀ ਦਾ ਘੋਲ ਤੇ ਵਰਮੀ ਬਾਸ, ਤੀਜੀ ਚੀਜ਼ ਹੈਗੀ ਆਪਾਂ ਨੇ ਹਲਦੀ ਦਾ ਘੋਲ। ਜਿਹੜਾ ਹਲਦੀ ਮੰਨ ਲਓ ਵੀ ਆਪਾਂ ਥੋੜ੍ਹੀ ਜਿਹੀ ਹਲਦੀ ਬਾਲ ਕੇ ਉਹ ਤੋਂ ਤਿਆਰ ਕਰਿਆ ਹੋਇਆ ਹਲਦੀ ਦਾ ਘੋਲ। ਇਹ ਤਿੰਨੇ ਚੀਜ਼ਾਂ ਪਾ ਕੇ ਇਹਦੀ ਸਪਰੇਅ ਕਰ ਰਹੇ ਹਾਂ। ਦੋਸਤੋ, ਹੋਰ ਆ, ਕਈ ਵਾਰ ਆਪਾਂ ਨੂੰ ਇਹ ਲੱਗਦਾ ਵੀ ਆਪਣੇ ਖੇਤਾਂ 'ਚੋਂ ਝਾੜ ਘੱਟ ਰਹੂਗਾ। ਦੋਸਤੋ, ਝਾੜ ਤਾਂ ਘੱਟ ਥੋੜ੍ਹਾ ਮੋਟਾ ਝੱਲ ਲੈਂਦੇ ਹਾਂ ਆਪਾਂ, ਜਿਹੜੀਆਂ ਆਪਣੇ ਸਰੀਰ ਨੂੰ ਬਿਮਾਰੀਆਂ ਲੱਗਦੀਆਂ ਨੇ ਉਹ ਨਹੀਂ ਝੱਲ ਹੁੰਦੀਆਂ। ਉਹ ਉੱਥੇ ਪੈਸਾ ਬਹੁਤ ਬਰਬਾਦ ਹੁੰਦਾ, ਨਾਲੇ ਫਿਰ ਆਪਣੇ ਜਿਹੜਾ ਬੰਦਾ ਉਹ ਵੀ ਗਾਲਿਆ ਜਾਂਦਾ। ਇਸ ਕਰਕੇ ਤੁਸੀਂ ਥੋੜ੍ਹੀ ਜਿਹੀ ਇਹ ਚੀਜ਼ ਨੂੰ ਸਹੀ ਢੰਗ ਨਾਲ ਆਪਣੇ ਖੇਤਾਂ ਨੂੰ ਔਰਗੈਨਿਕ ਕਰੋ ਤਾਂ ਕਿ ਆਪਾਂ ਆਪਣੇ ਪਰਿਵਾਰਾਂ ਨੂੰ ਬਚਾ ਸਕੀਏ। ਬਾਕੀ ਦੀ ਵੀਡੀਓ ਫੇਰ ਥੋੜ੍ਹੀ ਅੱਗੇ ਚੱਲਦੀ ਹੈ, ਲੰਬੀ ਹੋ ਜੂ ਤਾਂ ਕਰਕੇ ਥੋੜ੍ਹੀ ਜਿਹੀ ਫੇਰ ਬਣਾਉਂਦੇ ਹਾਂ, ਸਾਡੇ ਨਾਲ ਜੁੜੇ ਰਹੋ। ਆਹ ਆਪਣਾ ਕੈਮੀਕਲ ਵਾਲਾ ਖੇਤ ਆ ਜਿਹੜਾ, ਇਹਦੇ ਵਿੱਚ ਬੂਈ ਜੀ ਹੋ ਗਈ ਤੀ। ਆਹ ਦੇਖੋ ਸਾਹਮਣੇ, ਇਹ ਬੂਈ ਜੀ ਤੋਂ ਆਪਾਂ ਨੇ ਸਪਰੇਅ ਕਰੀ ਹੈ ਇਹ ਤਾਂ ਹੁਣ ਤਕਰੀਬਨ ਖਤਮ ਜੀ ਹੋ ਗਈ, ਮਰ ਗਈ। ਇਹ ਕਈ ਖੇਤਾਂ 'ਚ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਜਿੱਥੇ ਪਾਣੀ ਜਾਂ ਜ਼ਿਆਦਾ ਖੜ੍ਹਦਾ ਸੀ, ਉੱਥੇ ਇਹ ਬੂੰਜ ਜਿਹੀ ਹੋਈ ਹੈ। ਇਹ ਤੋਂ ਸਪਰੇਅ ਕਰੀ ਆਪਾਂ ਨੇ, ਮੰਨ ਲਓ ਵੀ ਤਕਰੀਬਨ ਹੁਣ ਤਾਂ ਮਰ ਗਈ। ਬੂਈ ਜੀ ਉਹ ਪਿਆਜੀ ਜੀ ਵਾਂਗੂ ਆ, ਇਹ ਛੋਟੀ ਛੋਟੀ ਹੁੰਦੀ ਹੈ ਜਿਹੜੀ। ਇਹ 'ਚ ਟੂ ਫੋਰ ਡੀ ਦੀ ਸਪਰੇਅ ਕਰੀ ਆ ਆਪਾਂ ਨੇ। ਉਹਦੇ ਨਾਲ ਜਿੱਥੇ ਕਿਤੇ ਜ਼ਿਆਦਾ ਸਪਰੇਅ ਗਾੜ੍ਹੀ ਪੈ ਗਈ, ਉੱਥੇ ਜਾਣੀ ਦੇਖਣ ਨੂੰ ਆਇਆ ਵੀ ਉੱਥੇ ਜੀਰੀ ਦੇ ਵੀ ਥੋੜ੍ਹੇ ਥੋੜ੍ਹੇ ਪੱਤੇ ਕਾਫੀ ਸੁਕਾ ਤੇ, ਉਹ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਇੱਦਾਂ ਅੱਗੇ ਦਿਖਦਾ ਹੋਊ ਵੀ ਉਹਨੇ ਥੋੜ੍ਹੇ ਜਿਹੇ ਉੱਪਰੋਂ ਲਾਲ ਜਿਹੇ ਕਰਤੇ ਪੱਤੇ। ਹੁਣ ਤਾਂ ਪਰ ਸਾਰਾ ਜੀਰੀ ਠੀਕ ਹੁੰਦੀ ਜਾ ਰਹੀ ਹੈ। ਇੱਦਾਂ ਜਿੱਥੇ ਥੋੜ੍ਹੀ ਜਿਹੀ ਜ਼ਿਆਦਾ ਪੈ ਗਈ, ਉਹੀ ਜਗ੍ਹਾ 'ਤੇ ਇਹ ਇੱਦਾਂ ਹੋਇਆ। ਆਹ ਪਿਛਲੀ ਵੀਡੀਓ 'ਚ ਆਪਾਂ ਖਾਲ ਬਾਰੇ ਗੱਲ ਕਰਦੇ ਤੇ ਖਾਲ ਦੇ ਦੋਏ ਪਾਸੇ ਆਪਣੇ ਖੇਤ ਨੇ। ਇੱਧਰ ਆਪਣੀ ਡੇਢ ਕਿੱਲੇ ਦੀ ਲਾਈਨ ਹੈ ਲੰਬੀ, ਯਾਨੀ ਚੌੜਾ ਡੇਢ ਕਿੱਲਾ, ਉਹ ਪੰਜ ਪੰਜ ਕਿੱਲੇ ਨੇ ਇਹ ਇਕੱਠੇ ਉੱਥੇ ਤੱਕ। ਇੱਧਰ ਆਹ ਕਿੱਲੇ ਦੀ ਲਾਈਨ ਆ ਜਾਣੀ ਚੌੜੀ, ਇਹ ਛੇ ਕਿੱਲੇ ਨੇ ਲੰਬੇ ਉਹ ਖੰਭਿਆਂ ਤੱਕ। ਇਹਦੇ ਵਿੱਚ ਵਿਚਾਲੇ ਆਪਾਂ ਨੇ ਆਹ ਇੱਕ ਕਿੱਲਾ ਜਿਹੜਾ ਵਰਮੀ ਕੰਪੋਸਟ ਨਾਲ ਤਿਆਰ ਕਰ ਰਹੇ ਹਾਂ, ਔਰਗੈਨਿਕ, ਉਹ ਕਿੱਲਾ। ਇਹ ਆਪਣੇ ਘਰਾਂ ਕੰਨੀਓਂ ਆਉਂਦਾ ਖਾਲ ਇਹ, ਉਹ ਸਾਹਮਣੇ ਮੋਟਰ ਲੱਗੀ ਹੋਈ ਆ ਆਪਣੀ, ਉੱਧਰੋਂ ਆ ਰਿਹਾ ਇਹ। ਇਹ 'ਤੇ ਕਈ ਵੀਡੀਓ 'ਚ ਆਪਾਂ ਇਹ 'ਤੇ ਖੜ੍ਹ ਕੇ ਬਣਾ ਰਹੇ ਹੁੰਦੇ ਹਾਂ, ਤਾਂ ਕਿ ਆਪਾਂ ਤੁਹਾਨੂੰ ਦੱਸ ਦਈਏ ਵੀ ਇਹ ਕਈ ਵਾਰ ਇਹ ਸੋਚਦੇ ਹਾਂ ਆਪਾਂ ਵੀ ਇਹ ਖਾਲ ਦੀ ਵਾਰੀ ਵਾਰੀ ਕੀ ਦਿਖਾ ਰਹੇ ਨੇ। ਖਾਲ 'ਤੇ ਤੁਰ ਕੇ ਆਉਣਾ ਸੌਖਾ, ਤਾਂ ਕਰਕੇ ਇੱਥੇ ਹੀ ਖੜ੍ਹ ਕੇ ਜ਼ਿਆਦਾ ਕਰ ਬਣਾਈ ਦੀ ਆ ਵੀਡੀਓ। ਆਹ ਦੇਖੋ, ਉਹ ਸਾਹਮਣੇ ਬੰਦਾ ਕਰਦਾ ਸਪਰੇਅ। ਸਾਹਮਣੇ ਦੇਖੋ ਸਪਰੇਅ ਕਰਦਾ ਮੁੰਡਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਤੁਸੀਂ ਸਾਡੇ ਆਪਣੇ ਹੋ, ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਸਾਡੇ ਚੈਨਲ ਨੂੰ ਸ਼ੇਅਰ ਅਤੇ ਲਾਈਕ ਕਮੈਂਟ ਵੀ ਜ਼ਰੂਰ ਕਰਦੇ ਹੋ। ਅੱਗੇ ਆਪਣੇ ਦੋਸਤਾਂ ਨੂੰ ਵੀ ਕਰੋ ਤਾਂ ਕਿ ਹੋਰ ਵੀ ਇਸ ਵੀਡੀਓ ਨਾਲ ਜੁੜ ਸਕਣ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।